Sri Muktsar Sahib ਦੇ ਸ਼ਹਿਰ ਨਿਵਾਸੀਓ, ਕੋਟਕਪੂਰਾ ਚੌਂਕ ਦੇ ਬਿਲਕੁਲ ਖੱਬੇ ਹੱਥ ਇੱਕ ਨਿਹੰਗਸਿੰਘ ਜੀ ਬੈਠੇ ਨੇ, ਲਖਵਿੰਦਰ ਸਿੰਘ ਲੱਖਾ ਜਵਾਰੇ ਵਾਲੇ ਤੋਂ। ਇਹਦੇ ਮੈਂ ਖੱਬੇ ਪਾਸੇ ਤੁਹਾਨੂੰ ਦਿਖਾ ਦਵਾਂ, ਰੋਇਲ ਇਨ ਹੋਟਲ ਹੈ। ਰੋਇਲ ਇਨ ਦੇ ਹੋਟਲ ਦੇ ਬਿਲਕੁਲ ਨੇੜੇ ਹੀ ਇਹ ਭਾਈ ਸਾਹਿਬ ਜੀ ਬੈਠੇ ਨੇ, ਜੋ ਕਿ ਸ਼ਰਦਈ ਤਿਆਰ ਕਰਦੇ ਪਏ ਨੇ। ਸ਼ਰਦਈ ਇੱਕ ਪੁਰਾਤਨ ਜਿਹੜਾ ਗਰਮੀਆਂ ਦਾ ਤੋਹਫਾ ਕਹਿ ਲਓ, ਪੀਣ ਵਾਲਾ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟ ਪੈਂਦੇ ਆ ਜੀ।
ਇਹ ਆਪਾਂ ਕਰਨ ਲੱਗੇ ਜੀ ਸ਼ਰਦਾਈ ਤਿਆਰ।
ਆਓ ਇਹਨਾਂ ਦੀ ਜ਼ੁਬਾਨੀ ਆਪਾਂ ਸੁਣਦੇ ਹਾਂ।
ਬੱਚੇ, ਬੀਬੀਆਂ, ਵੱਡੇ, ਛੋਟੇ ਸਾਰੇ ਛਕ ਸਕਦੇ ਆ। ਇਹ 'ਚ ਬਦਾਮ ਪੈ ਗਏ ਆ ਜੀ। ਹੁਣ ਆਪਾਂ ਪਾਵਾਂਗੇ ਜੀ ਖਸਖਸ,
ਤੁਸੀਂ ਦੇਖੋ, ਇਹਦੇ ਵਿੱਚ ਸਾਰਾ ਸਮਾਨ ਪਾ ਰਹੇ ਆ। ਹੁਣ ਖਸਖਸ ਪਾਉਂਦੇ ਪਏ ਆ ਜੀ। ਪਹਿਲਾਂ ਬਦਾਮ ਮੇਰੇ ਸਾਹਮਣੇ ਇਹਨਾਂ ਨੇ ਪਾਏ ਆ, ਤਿਲ ਪਾਇਆ, ਇਹ ਹੁਣ ਜਾਂ ਸਿੱਟਣ ਜਾ ਰਿਹਾ ਇਲਾਇਚੀ, ਸਾਬਤੀ ਇਲਾਇਚੀ ਤੇ ਨਾਲ ਹੀ ਚਿੱਟੇ ਤਿਲ, ਜਿਹੜੇ ਆਪਾਂ ਆਮ ਤੌਰ ਤੇ ਦੇਖਦੇ ਹਾਂ ਕੈਲਸ਼ੀਅਮ ਦਾ ਸਰੋਤ ਹੈ।
ਪਾਵਾਂਗੇ ਇਲਾਚੀ, ਵਿੱਚ ਪਾਵਾਂਗੇ ਤਿਲ, ਜਿਹਦੇ ਨਾਲ ਤਿਲਾਂ ਨਾਲ ਅਗਲਾ ਤਿਲਾਂ 'ਚ ਤੇਲ, ਇਹ ਤਿਲਾਂ 'ਚ ਤੇਲ ਹੈ ਜੀ।
ਗੋਡੇ ਗਿੱਟੇ ਦੁਖਦੇ ਹੋਣ ਤਾਂ ਇਹ ਸੁਜੈਸਟ ਕੀਤਾ ਜਾਂਦਾ ਹੈ ਤਿਲਾਂ ਨੂੰ।
ਇਹਦੇ ਵਿੱਚ ਮਗਜ ਹੈ ਜੀ ਚਾਰ ਤਰ੍ਹਾਂ ਦੇ।
ਤੇ ਨਾਲ ਹੀ ਇਹਨਾਂ ਨੇ ਪਾਤੇ ਪੰਜ ਤਰ੍ਹਾਂ ਦੇ ਮਗਜ਼। ਤੇ ਹੁਣ ਇਹ ਪਤਾ ਨਹੀਂ ਕੀ ਪਾਉਣ ਜਾ ਰਹੇ ਆ, ਆਪਾਂ ਦੇਖਦੇ ਹਾਂ।
ਮਿਰਚ ਜਿਹੜਾ ਰੇਸ਼ਾ ਰੂਸ਼ਾ ਸਾਰਾ ਸਾਡਾ ਸੋਖ ਲੈਂਦੀ ਹੈ, ਗਲਾ ਗੁਲਾ ਐ ਬਣਾ ਦੂਗੀ ਚਮਕੀਲੇ ਵਰਗਾ।
ਇਹ ਹੁਣ ਪਾ ਰਹੇ ਆ ਜੀ ਪੀਸੀ ਹੋਈ ਕਾਲੀ ਮਿਰਚ। ਵਾਹ ਜੀ ਵਾਹ, ਕਾਲੀ ਮਿਰਚ ਜਿਹੜੀ ਵਾਈ ਖਤਮ ਕਰਦੀ ਹੈ ਆਪਣੇ ਸਰੀਰ ਵਿੱਚੋਂ।
ਹਾਂ, ਵਾਈ ਵੀ ਖਤਮ ਹੋ ਜਾਂਦੀ ਹੈ ਕਾਲੀ ਮਿਰਚ ਦੇ ਨਾਲ। ਲਓ ਜੀ, ਸਿੰਘਾਂ ਦਾ ਤਿਆਰ ਹੋ ਗਿਆ ਹੈ। ਹੁਣ ਗੁਲਾਬ ਦੇ ਪੱਤੀਆਂ,
ਇਹ ਗੁਲਾਬ ਦੇ ਫੁੱਲ ਹੈ ਜੀ।
ਗੁਲਾਬ ਦੇ ਫੁੱਲ ਸੁੱਕੇ ਪੱਤੀਆਂ। ਮੈਂ ਤੁਹਾਨੂੰ ਕਹਿੰਦਾ ਵੀ ਜਿਹੜੇ ਬੰਦੇ ਨੇ ਇੱਕ ਵਾਰੀ ਪੀ ਲਿਆ ਨਾ, ਉਹ ਵਾਰ-ਵਾਰ ਸਿੰਘ ਸਾਹਿਬ ਜੀ ਕੋਲ ਆਊਗਾ।
ਠੀਕ ਹੈ ਜੀ।
ਲੱਖਾ ਸਿੰਘ ਪਿੰਡ ਜਵਾਰੇ ਵਾਲਾ। ਵਾਹ ਜੀ ਵਾਹ। ਲਓ ਜੀ, ਸ਼ੁਰੂ ਹੋ ਗਿਆ। ਇਹ ਪੁਰਾਤਨ ਸਮੇਂ ਦੇ ਵਿੱਚ ਇਹ ਸ਼ਰਦਈ ਹੀ ਪੀ ਕੇ ਜੰਗਾਂ ਯੁੱਧਾਂ ਦੇ ਵਿੱਚ ਲੜਿਆ ਜਾਂਦਾ ਸੀ ਤੇ ਜਿੱਤਾਂ ਪ੍ਰਾਪਤ ਕੀਤੀਆਂ ਜਾਂਦੀਆਂ ਸੀ। ਗਰਮੀ ਦੇ ਦਿਨਾਂ ਦੇ ਵਿੱਚ ਮੈਂ ਤਾਂ ਕਹਿੰਦਾ ਇੱਕ ਵਰਦਾਨ ਹੈ। ਤੁਸੀਂ ਆਪਣੇ ਬੱਚਿਆਂ ਨੂੰ ਪਿਆ ਸਕਦੇ ਹੋ, ਵੱਡਿਆਂ ਨੂੰ ਪਿਆ ਸਕਦੇ ਹੋ, ਆਪ ਪੀ ਸਕਦੇ ਹੋ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਇਸ ਸ਼ਰਦਈ ਨੂੰ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਵੱਡੇ ਵੱਡੇ ਸੈਲੀਬ੍ਰਿਟੀ ਵੀ ਇਸ ਨੂੰ ਬਣਾ ਬਣਾ ਕੇ ਪੀ ਰਹੇ ਹੈ। diljitdosanjh ਦੀ ਮੈਂ ਇੱਕ ਪੋਸਟ ਦੇਖਦਾ ਪਿਆ ਸੀ, ਉਹ ਵੀ ਬਣਾ ਬਣਾ ਕੇ ਪੀਂਦਾ ਪਿਆ। ਕਮਾਲ ਦੀ ਚੀਜ਼ ਹੈ, ਮੈਂ ਟੇਸਟ ਕਰਕੇ ਦੇਖ ਚੁੱਕਿਆ। ਇੱਕ ਵਾਰੀ ਆਪਾਂ ਅੱਜ ਫੇਰ ਟੇਸਟ ਕਰਦੇ ਹਾਂ।
ਵਾਟਰ ਕੂਲਰ ਦੇ ਵਿੱਚ ਤਿਆਰ ਹੈ ਜੀ ਸਾਰਾ। ਤੇ ਆ ਆਪਣੇ ਸਾਰੇ ਵੀਰ, ਵੱਡੇ ਵੀਰ, ਸੀਨੀਅਰ ਵੀਰ ਖੜੇ ਆ ਸਾਰੇ ਇੱਥੇ। ਇਹ ਸ਼ਰਦਈ ਛਕਣ ਲਈ ਤਿਆਰ ਹੈ। ਸ਼ਰਦਈ ਛਕ ਕੇ ਹਟਿਆ, ਆਪਣਾ ਤਜਰਬਾ ਦੱਸਣਗੇ ਜੀ।
ਹਾਂਜੀ, ਬਹੁਤ ਵਧੀਆ ਟੇਸਟ ਹੈ ਜੀ।
ਜਦੋਂ ਤੋਂ ਅਸੀਂ ਫਸਟ ਟਾਈਮ ਇੱਥੇ ਪੀਤੀ ਹੈ, ਉਸ ਤੋਂ ਬਾਅਦ ਡੇਲੀ ਇੱਥੇ ਆਉਂਦੇ ਆ। ਸਭ ਤੋਂ ਪਹਿਲਾਂ ਨਿਹੰਗਾ ਸਿੰਘਾਂ ਦੇ ਹੱਥ ਦਾ ਜਿਹੜਾ ਸਵਾਦ, ਉਹ ਹੈ ਹੀ ਵੱਖਰਾ। ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਹੈ। ਇਹ ਠੰਡੀ ਹੈ, ਸਰੀਰ ਨੂੰ ਤਾਕਤ ਦੇਣ ਵਾਲੀ ਹੈ ਔਰ ਗਰਮੀਆਂ ਦਾ ਤੋਹਫਾ ਹੈ। ਬਹੁਤ ਵਧੀਆ, ਇੱਕ ਵਾਰੀ ਜ਼ਰੂਰ ਪੀ ਕੇ ਦੇਖੋ, ਤੁਸੀਂ ਬਾਰ-ਬਾਰ ਆਪਣੇ ਆਪ ਆਓਗੇ।
ਲਓ ਬਈ, ਆ ਗਈ ਆਪਣੇ ਹੱਥ ਵਿੱਚ ਵੀ ਸ਼ਿਰਦਈ ਤੇ ਆਪਾਂ ਹੁਣ ਛਕਦੇ ਆਂ।
ਹਾਂ।
ਲਓ ਜੀ ਮਿੱਤਰੋ, ਆਹ ਸ਼ਿਰਦਈ ਆ, ਮੈਂ ਤੁਹਾਨੂੰ ਪੀ ਕੇ ਦੱਸਦਾ ਇੱਕ ਮਿੰਟ।
ਵਧੀਆ ਚੀਜ਼ ਆ, ਖਾਣ ਪੀਣ ਵਾਲੀ।
ਕਿਆ ਨਜ਼ਾਰਾ ਯਾਰ, ਬਹੁਤ ਵਧੀਆ, ਮਜ਼ਾ ਆ ਗਿਆ।